ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ।
ਬਾਰਡਰ ਦੇ ਉੱਪਰ
ਬਿਲਕੁਲ ਜੀ, ਬਿਲਕੁਲ। ਅੱਗੇ ਆਓ।
ਮੈਮ, ਥੋੜਾ ਸਾਈਡ ਤੇ ਹੋ ਜਾਓ ਵਿੱਚ ਸੈਂਟਰ।
ਸੈਂਟਰ, ਸੈਂਟਰ। ਤੁਸੀਂ ਮੈਮ ਸਾਈਡ ਦਿਓ ਨਾ ਜਰਾ, ਥੋੜਾ ਜਿਹਾ ਸਾਈਡ। ਹਾਂਜੀ। ਬਹਿਲ ਸਾਹਿਬ, ਇੱਕ ਮਿੰਟ। ਹਾਂਜੀ ਬਹਿਲ ਸਾਹਿਬ, ਇੱਕ ਮਿੰਟ ਸਾਹਮਣੇ ਦੇਖਣਾ। Sir, sir, sir. Thank you ਜੀ, thank you.
ਇਹ ਆਪਣੇ, ਇਹ ਸਾਡੇ ਸ਼ਹਿਰ ਦੇ
ਮਿਲਦਾ ਹੀ ਨਹੀਂ।
ਹਾਂਜੀ।
ਪ੍ਰਾਈਵੇਟ ਕੰਪਨੀ ਤੋਂ ਘੱਟ ਨਹੀਂ ਹੈਗੀ, ਰੇਟ ਦਾ ਬਹੁਤ ਫਰਕ ਹੈ।
ਸਾਰੇ ਆਪਸ ਵਿੱਚ ਸਾਰਾ ਕੋਈ।
ਦੇ ਵੱਖ-ਵੱਖ ਵਿਭਾਗਾਂ ਦੇ ਵੱਲੋਂ ਜੋ ਦੋ ਰੋਜ਼ਾ ਉਮੀਦ ਬਾਜ਼ਾਰ ਪੁਰਾਣਾ ਬੱਸ ਸਟੈਂਡ ਗੁਰਦਾਸਪੁਰ ਵਿਖੇ ਲੱਗਾ ਏ। ਸੋ ਦੇਖ ਰਹੇ ਹਾਂ ਕਿ ਜ਼ਿਲ੍ਹੇ ਦੇ ਜਿਹੜੇ ਮੋਹਰੀ ਸੈਲਫ ਹੈਲਪ ਗਰੁੱਪ ਨੇ।
IAS ਔਰ ਉਹਨਾਂ ਦੇ ਨਾਲ ਐਡੀਸ਼ਨਲ ਡਿਪਟੀ ਕਮਿਸ਼ਨਰ ਡਾਕਟਰ ਜਿੰਦਰ ਬੇਦੀ, ਜਸਪਿੰਦਰ ਜੀ, ਐਸਡੀਐਮ ਦੀਨਾਨਗਰ, ਉਹਨਾਂ ਦੀ ਸਾਰੀ ਟੀਮ ਵਧਾਈ ਦੀ ਪਾਤਰ ਆ, ਕਿਉਂਕਿ ਅੱਜ ਜਿਹੜਾ ਤੁਸੀਂ ਉਮੀਦ ਬਾਜ਼ਾਰ ਦੇਖ ਰਹੇ ਹੋ, ਇਹ ਉਹ ਲੋਕ ਨੇ ਸੈਲਫ ਹੈਲਪ ਗਰੁੱਪ, ਔਰ ਤਕਰੀਬਨ 60 ਸੈਲਫ ਹੈਲਪ ਗਰੁੱਪ ਜਿਹੜੇ ਨੇ ਅੱਜ ਉਹਨਾਂ ਨੇ ਇੱਥੇ ਆ ਕੇ ਆਪਣੇ ਸਟਾਲਸ ਲਾਏ ਨੇ। ਜਿਹੜੀਆਂ ਚੀਜ਼ਾਂ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਬਣਾਈਆਂ ਨੇ, ਮਿਹਨਤ ਕੀਤੀ ਆ, ਉਹਨਾਂ ਦਾ ਅੱਜ ਡਿਸਪਲੇ ਕੀਤਾ। ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਇੱਕ ਕੋਸ਼ਿਸ਼ ਕੀਤੀ ਆ ਕਿ ਉਹਨਾਂ ਦੀ ਚੀਜ਼ਾਂ ਡਿਸਪਲੇ ਕੀਤੀਆਂ ਜਾਣ, ਉਹਨਾਂ ਨੂੰ ਐਕਸਪੋਜ਼ਰ ਮਿਲੇ ਔਰ ਜਿਹੜੇ ਕੰਜ਼ਿਊਮਰ ਨੇ ਉਹ ਇਹਨਾਂ ਨੂੰ ਖਰੀਦਣ। ਉਹਦਾ ਫਾਇਦਾ ਦੋਨਾਂ ਨੂੰ ਹੋਊਗਾ, ਉਹਨਾਂ ਨੂੰ ਰੋਜ਼ਗਾਰ ਮਿਲੇਗਾ, ਉਹਨਾਂ ਦੀ ਕਮਾਈ 'ਚ ਵਾਧਾ ਹੋਊਗਾ ਤੇ ਜਿਹੜਾ ਕੰਜ਼ਿਊਮਰ ਹੈ ਉਹਨੂੰ ਸਾਫ਼ ਸੁਥਰੀ ਚੀਜ਼ ਮਿਲੇਗੀ। ਸੋ ਇਹ ਦੋ ਉਪਰਾਲੇ ਜਿਹੜੇ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਬਹੁਤ ਵਧੀਆ ਨੇ ਔਰ ਇਹ 2 ਦਿਨ ਮੇਲਾ ਜਿਹੜਾ ਗੁਰਦਾਸਪੁਰ ਚੱਲਣਾ, ਇਹ ਪੁਰਾਣਾ ਬੱਸ ਸਟੈਂਡ ਦੇ ਵਿੱਚ ਲੱਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਇਸ ਮੇਲੇ ਤੇ ਆਓ, ਕੱਲੇ ਕੱਲੇ ਸਟਾਲ ਤੇ ਜਾਓ ਔਰ ਕੱਲੇ ਕੱਲੇ ਸਟਾਲ ਦੀ ਇੱਕ ਆਪਣੀ ਖੂਬਸੂਰਤੀ ਹੈ, ਇੱਕ ਆਪਣੀ ਵਿਲੱਖਣ ਉਹਨਾਂ ਦੀ ਹੋਂਦ ਹੈ ਔਰ ਉੱਥੋਂ ਤੁਸੀਂ ਚੀਜ਼ਾਂ ਖਰੀਦ ਕੇ ਜ਼ਰੂਰ ਜਾਓ ਤਾਂ ਕਿ ਸੈਲਫ ਹੈਲਪ ਗਰੁੱਪ ਨੂੰ ਇੱਕ ਉਤਸ਼ਾਹ ਵੀ ਮਿਲੇ ਔਰ ਤੁਹਾਨੂੰ ਚੀਜ਼ਾਂ ਜਿਹੜੀਆਂ ਨੇ ਵਧੀਆ ਮਿਲਣ। 60 ਦੇ ਕਰੀਬ ਹੈਗੇ ਨੇ ਔਰ ਇਹਦੇ ਵਿੱਚ ਤੁਸੀਂ ਦੇਖਿਆ ਕਿ ਜਿੰਨੀਆਂ ਵੀ ਚੀਜ਼ਾਂ ਨੇ ਉਹ ਪਿਓਰਿਟੀ ਆ। ਕਈ ਵਾਰ ਆਪਾਂ ਅੱਜ ਕੱਲ੍ਹ ਜਿੱਦਾਂ ਕਣਕ ਆ, ਉਹਨੂੰ ਕਿਸੇ ਵਕਤ ਘੱਟ ਖਾਂਦੇ ਆ, ਪਰ ਜਿਹੜਾ ਆਟਾ ਇਹ ਤਿਆਰ ਕਰਦੇ ਨੇ, ਜਿਹਨੂੰ ਆਪਾਂ ਮਲਟੀਗ੍ਰੇਨ ਕਹਿੰਦੇ ਆ, ਉਹ ਵੀ ਤੁਹਾਨੂੰ ਇੱਥੇ ਉਪਲਬਧ ਆ। ਸਰ੍ਹੋਂ ਦਾ ਤੇਲ ਆ, ਕੱਚੀ ਘਾਣੀ ਦਾ ਤੇਲ ਇੱਥੇ ਮਿਲਦਾ। ਸੋ ਬਾਕੀ ਸਾਰੀਆਂ ਚੀਜ਼ਾਂ, ਈਵਨ ਤੁਸੀਂ ਵੂਲਨ 'ਚ ਦੇਖੋਗੇ, ਈਵਨ ਤੁਸੀਂ ਐਮਬ੍ਰੋਇਡਰੀ 'ਚ ਦੇਖੋਗੇ, ਈਵਨ ਜਿਹੜੀਆਂ ਤੁਹਾਨੂੰ ਸ਼ਿੰਗਾਰ ਕਰਨ ਵਾਲੀਆਂ ਚੀਜ਼ਾਂ ਨੇ ਉਹ ਦੇਖੋਗੇ। ਸੋ ਹਰ ਆਸਪੈਕਟ ਜਿਹੜਾ ਉਹ ਕਵਰ ਕੀਤਾ ਗਿਆ ਔਰ ਮੈਂ ਸਮਝਦਾ ਕਿ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਉਪਰਾਲਾ ਬਹੁਤ ਵਧੀਆ, ਕਿਉਂਕਿ ਇਹਦੇ ਰਾਹੀਂ ਇੱਕ ਐਕਸਪੋਜ਼ਰ ਮਿਲੂਗਾ ਔਰ ਜਿਹੜੇ ਸੈਲਫ ਹੈਲਪ ਗਰੁੱਪ ਆਪਣੇ ਘਰਾਂ ਦੇ ਵਿੱਚ ਬੈਠ ਕੇ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ ਔਰ ਸਮਾਜ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਉਤਸ਼ਾਹਿਤ ਕਰਨ ਦੀ ਲੋੜ ਹੈ।
ਸਰ, ਇਹਨਾਂ ਨੂੰ ਇਸ ਮਾਰਕੀਟ ਨੂੰ ਪੱਕੇ ਤੌਰ ਤੇ ਲੋਕਾਂ ਦੇ ਹਵਾਲੇ ਕਿਉਂ ਨਹੀਂ ਕੀਤੇ ਜਾਂਦੇ ਤਾਂ ਕਿ ਜਿਹੜੀ
ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿਚਾਰ ਅਧੀਨ ਆ ਔਰ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਬੇਦੀ ਸਾਹਿਬ ਨੇ ਕਿਹਾ ਵੀ ਆ ਵੀ ਅਸੀਂ ਕਈ ਜਗ੍ਹਾ ਤੇ ਇਹਨਾਂ ਨੂੰ ਜਗ੍ਹਾ ਵੀ ਦੇ ਰਹੇ ਹਾਂ ਜਿੱਥੇ ਆਪਣੀਆਂ ਚੀਜ਼ਾਂ ਰੱਖ ਕੇ ਡਿਸਪਲੇ ਵੀ ਕਰ ਸਕਣ ਤੇ ਵੇਚ ਵੀ ਸਕਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.